ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਕਰਾਂਗੇ ਜਮਾਤ ਅੱਠਵੀਂ, ਪਾਠ ਨੰਬਰ ਦਸ, hariawal de beej ਕਹਾਣੀ। ਇਹ ਕਹਾਣੀ ਦੇ ਲੇਖਕ ਨੇ ਕਰਨਲ ਜਸਵੀਰ ਭੁੱਲਰ ਜੀ। ਇਹ ਕਹਾਣੀ ਵਿੱਚ ਲੇਖਕ ਨੇ ਸਾਨੂੰ ਰੁੱਖਾਂ ਦੀ ਮਹੱਤਤਾ ਬਾਰੇ ਦੱਸਿਆ ਹੈ ਕਿ ਰੁੱਖ ਸਾਡੇ ਜੀਵਨ ਦੇ ਲਈ ਬਹੁਤ ਜ਼ਿਆਦਾ ਲਾਭਦਾਇਕ ਹੋ ਸਕਦੇ ਨੇ ਤੇ ਕਈ ਵਾਰ ਤਾਂ ਇਹ ਸਾਡੇ ਲਈ ਇੰਨੇ ਜ਼ਿਆਦਾ ਲਾਭਦਾਇਕ ਸਿੱਧ ਹੁੰਦੇ ਨੇ ਕਿ ਅਸੀਂ ਇਹਨਾਂ ਕਰਕੇ ਸਾਡੀ ਜਿਹੜੀ ਜ਼ਿੰਦਗੀ ਆ ਉਹ ਬਚ ਜਾਂਦੀ ਹੈ। ਤੇ ਇੱਦਾਂ ਹੀ ਇਸ ਕਹਾਣੀ ਦੇ ਵਿੱਚ ਸਾਨੂੰ ਦੱਸਿਆ ਹੈ ਕਿ ਰੁੱਖ ਜਿਹੜੇ ਸਾਡੇ ਜੀਵਨ ਦੇ ਲਈ ਕਿੱਦਾਂ ਬਹੁਤ ਵੱਡਾ ਰੋਲ ਅਦਾ ਕਰਦੇ ਨੇ। ਆਓ ਹੁਣ ਬਿਨਾਂ ਦੇਰ ਕੀਤੇ ਹੀ ਆਪਾਂ ਇਸ ਕਹਾਣੀ ਨੂੰ ਪੜ੍ਹਨਾ ਸ਼ੁਰੂ ਕਰਦੇ ਹਾਂ। ਕਹਾਣੀ ਵਿੱਚ ਆਪਾਂ ਦੇਖਦੇ ਹਾਂ ਕਿ ਦੂਰ ਤੱਕ ਤਪਦਾ ਹੋਇਆ ਇੱਕ ਮਾਰੂਥਲ ਸੀ ਤੇ ਉੱਥੇ ਬਹੁਤ ਜ਼ਿਆਦਾ ਗਰਮ ਹਵਾਵਾਂ ਚੱਲ ਰਹੀਆਂ ਸੀ ਤੇ ਗਰਮ ਹਵਾਵਾਂ ਦੇ ਨਾਲ ਉੱਥੇ ਰੇਤਾ ਉੱਡ ਰਿਹਾ ਸੀ। ਪਰ ਪਹਿਲਾਂ ਉੱਥੇ ਹਰਾ ਭਰਾ ਜੰਗਲ ਹੁੰਦਾ ਸੀ ਤੇ ਉੱਥੋਂ ਦੇ ਜਿਹੜੇ ਲੋਕ ਸੀ ਉਹ ਪਾਗਲਾਂ ਵਾਂਗ ਰੁੱਖ ਵੱਢ ਰਹੇ ਸਨ। ਤੇ ਇੱਕ ਦਿਨ ਕੀ ਹੁੰਦਾ ਹੈ, ਇੱਕ ਫਕੀਰ ਉੱਥੋਂ ਦੀ ਲੰਘਿਆ ਜਾਂਦਾ ਹੈ ਤੇ ਉਹ ਦੇਖਦਾ ਹੈ ਕਿ ਲੋਕ ਰੁੱਖ ਵੱਢ ਰਹੇ ਨੇ। ਤਾਂ ਫਕੀਰ ਉਹਨਾਂ ਨੂੰ ਕਹਿੰਦਾ ਹੈ ਕਿ ਰੁੱਖਾਂ ਨੂੰ ਵੱਢ ਵੱਢ ਕੇ ਉਹ ਉੱਜੜ ਜਾਣਗੇ, ਪਰ ਲੋਕ ਤਾਂ ਕਈ ਸਾਲਾਂ ਤੋਂ ਉੱਥੇ ਰੁੱਖ ਕੱਟ ਰਹੇ ਸਨ ਤੇ ਲੱਕੜੀਆਂ ਵੇਚ-ਵੇਚ ਕੇ ਹੀ ਉਹ ਅਮੀਰ ਹੋਏ ਸਨ। ਤਾਂ ਉਹਨਾਂ ਨੂੰ ਜਿਹੜੀ ਫਕੀਰ ਦੀ ਗੱਲ ਆ ਉਹ ਕਾਫੀ ਮੂਰਖਤਾ ਭਰੇ ਭਰੀ ਲੱਗੀ ਤੇ ਉਹਨਾਂ ਨੇ ਫਕੀਰ ਦੀ ਗੱਲ ਦਾ ਕੋਈ ਵੀ ਅਸਰ ਨਾ ਕੀਤਾ। ਫਿਰ ਹੌਲੀ-ਹੌਲੀ ਇੱਕ ਦਿਨ ਕੀ ਹੁੰਦਾ ਹੈ ਕਿ ਸਾਰੇ ਰੁੱਖ ਮੁੱਕ ਜਾਂਦੇ ਨੇ। ਰੁੱਖ ਮੁੱਕਣ ਤੋਂ ਬਾਅਦ ਇੱਕ ਦਿਨ ਹੜ੍ਹ ਆ ਜਾਂਦੇ ਨੇ, ਤਾਂ ਹੜ੍ਹਾਂ ਦਾ ਪਾਣੀ ਸੋਖਣ ਦੇ ਲਈ ਉੱਥੇ ਕੋਈ ਵੀ ਰੁੱਖ ਨਹੀਂ ਹੁੰਦਾ ਤੇ ਹੜ੍ਹਾਂ ਨੇ ਉੱਥੇ ਇੰਨੀ ਜ਼ਿਆਦਾ ਤਬਾਹੀ ਮਚਾ ਦਿੱਤੀ ਕਿ ਉੱਥੋਂ ਦੀ ਜਿਹੜੀ ਉਪਜਾਊ ਮਿੱਟੀ ਸੀ ਉਸ ਨੂੰ ਵੀ ਉਹ ਨਾਲ ਹੀ ਰੋੜ ਕੇ ਲੈ ਗਿਆ ਤੇ ਉੱਥੋਂ ਦੇ ਜਿਹੜੇ ਲੋਕ ਸੀਗੇ ਉਹ ਨੰਗ ਮਨੰਗੀ ਧਰਤੀ ਉੱਤੇ ਹੀ ਬੈਠੇ ਰਹਿ ਗਏ। ਇੱਦਾਂ ਹੀ ਹਰ ਰੋਜ਼ ਹੁੰਦਾ ਕਿ ਤੇਜ਼ ਹਵਾਵਾਂ ਵਗਦੀਆਂ ਤੇ ਉਹ ਧਰਤੀ ਉੱਤੇ ਰੇਤ ਵਿਛਾ ਜਾਂਦੀਆਂ, ਕਿਉਂਕਿ ਉੱਥੇ ਕੋਈ ਰੁੱਖ ਹੀ ਨਹੀਂ ਸੀ ਬਚਿਆ। ਫਿਰ ਇੱਕ ਵਾਰ ਕੀ ਹੁੰਦਾ ਹੈ ਕਿ ਇੱਕ ਵਾਰ ਉੱਥੇ ਅਜਿਹਾ ਝੱਖੜ ਆਉਂਦਾ ਹੈ ਕਿ ਉਹ ਲੋਕਾਂ ਦੇ ਜਿਹੜੇ ਢਾਰੇ ਨੇ ਉਹਨਾਂ ਨੂੰ ਉਡਾ ਕੇ ਲੈ ਜਾਂਦਾ ਹੈ ਤੇ ਜਿਹੜੇ ਉੱਥੋਂ ਦੇ ਲੋਕ ਸੀਗੇ ਉਹਨਾਂ ਨੂੰ ਵੀ ਅਣਕਿਆਸੇ ਥਾਵਾਂ ਵੱਲ ਉਡਾ ਕੇ ਲੈ ਜਾਂਦਾ ਹੈ। ਤੇ ਫਿਰ ਇੱਕ ਉਸਦੇ ਵਿੱਚ ਪਾਤਰ ਹੈ ਭੀਖੂ, ਤੇ ਭੀਖੂ ਨੇ ਆਪਣੀ ਪਤਨੀ ਤੇ ਪੁੱਤਰ ਨੂੰ ਘੁੱਟ ਕੇ ਫੜਿਆ ਹੋਇਆ ਹੈ ਤੇ ਝੱਖੜ ਸਾਹਮਣੇ ਉਹਨਾਂ ਦੇ ਜਿਹੜੇ ਪੈਰ ਨੇ ਉਹ ਨਹੀਂ ਸੀ ਟਿਕ ਰਹੇ। ਅੰਤ ਉਹਨਾਂ ਨੂੰ ਲੱਗਿਆ ਕਿ ਕਿਸੇ ਨੇ ਬਾਹਾਂ ਫੈਲਾ ਕੇ ਉਹਨਾਂ ਦੀ ਜਿਹੜੀ ਜਾਨ ਆ ਉਹ ਬਚਾ ਲਈ। ਉਹਨਾਂ ਨੂੰ ਲੱਗਿਆ ਕਿ ਉਹ ਕਿਤੇ ਅਟਕ ਗਏ ਨੇ, ਪਰ ਜਦੋਂ ਹੌਲੀ ਹੌਲੀ ਝੱਖੜ ਘੱਟ ਹੋਇਆ ਤਾਂ ਉਹਨਾਂ ਨੂੰ ਹੋਸ਼ ਆਈ। ਉਹਨਾਂ ਨੇ ਦੇਖਿਆ ਕਿ ਇੰਨੀ ਝੱਖੜ ਤੇਜ਼ ਚਾਲ ਤੋਂ ਉਹਨਾਂ ਦੀ ਜਿਹੜੀ ਜਾਨ ਬਚਾਈ ਸੀ ਉਹ ਸਿਰਫ ਇੱਕ ਰੁੱਖ ਨੇ ਹੀ ਬਚਾਈ ਸੀ, ਕਿਉਂਕਿ ਉਹ ਰੁੱਖ ਦੀਆਂ ਲਮਕਦੀਆਂ ਜਿਹੜੀਆਂ ਟਾਹਣੀਆਂ ਸੀ ਉਹਨਾਂ ਦੇ ਵਿੱਚ ਫਸੇ ਹੋਏ ਸਨ। ਪਰ ਜਿਹੜਾ ਰੁੱਖ ਸੀ ਉਹ ਇੰਨਾ ਹਰਿਆ ਭਰਿਆ ਸੀ ਕਿ ਜਿਹੜੇ ਉਹਦੇ ਪੱਤਿਆਂ ਦੇ ਵਿੱਚ ਬਹੁਤ ਜ਼ਿਆਦਾ ਹਰਿਆਵਲ ਤੇ ਤਾਜ਼ਗੀ ਸੀਗੀ।
ਭਿੱਖੂ ਨੂੰ ਇੰਨਾ ਹਰਿਆ ਭਰਿਆ ਰੁੱਖ ਦੇਖ ਕੇ ਇਹ ਮਹਿਸੂਸ ਹੋਇਆ ਕਿ ਇਸ ਰੁੱਖ ਦੇ ਨੇੜੇ ਤੇੜੇ ਕਿਤੇ ਪੀਣ ਲਈ ਪਾਣੀ ਹੋਵੇਗਾ, ਇਸੇ ਲਈ ਜਿਹੜਾ ਇਹ ਰੁੱਖ ਹੈ ਇੰਨਾ ਹਰਿਆ ਭਰਿਆ ਹੈ। ਤਾਂ ਭਿੱਖੂ ਪਾਣੀ ਲੱਭਣ ਲਈ ਇੱਕ ਥਾਂ ਤੋਂ ਡੰਗੋਰੀ ਨਾਲ ਜ਼ਮੀਨ ਨੂੰ ਉਸਨੇ ਠਕੇਰਿਆ। ਸੂਰਜ ਦੀ ਦਿਸ਼ਾ ਵੱਲ ਦੇਖ ਕੇ ਉਸਨੇ ਜ਼ਮੀਨ ਉੱਤੇ ਕੁਝ ਲੀਕਾਂ ਵਾਹੀਆਂ ਤੇ ਫਿਰ ਇੱਕ ਥਾਂ ਜਿਹੜੀ ਡੰਗੋਰੀ ਉਸਨੂੰ ਗੱਡ ਦਿੱਤਾ। ਤਾਂ ਉੱਥੋਂ ਸਾਰੇ ਜੀਆਂ ਨੇ ਉਹ ਥਾਂ ਪੁੱਟ ਲਈ ਤਾਂ ਹੇਠਾਂ ਤੋਂ ਕਾਫੀ ਸਾਰਾ ਪਾਣੀ ਨਿਕਲਿਆ ਤੇ ਸਾਰੇ ਲੋਕਾਂ ਨੇ ਬੁੱਕਾਂ ਭਰ ਭਰ ਕੇ ਪਾਣੀ ਪੀਤਾ ਤੇ ਜਦੋਂ ਉਹਨਾਂ ਨੂੰ ਭੁੱਖ ਲੱਗਣੀ ਤੇ ਉਹ ਰੁੱਖ ਦੇ ਨਾਲੋਂ ਫਲ ਤੋੜ ਕੇ ਖਾ ਲੈਂਦੇ ਸਨ ਤੇ ਜਿਹੜੀ ਰੁੱਖ ਦੀ ਠੰਡੀ ਮਿੱਠੀ ਛਾਂ ਸੀ, ਉਹ ਵੀ ਉਹਨਾਂ ਦਾ ਆਸਰਾ ਬਣੀ ਹੋਈ ਸੀ। ਤੇ ਉਹਨਾਂ ਦਾ ਇੱਕ ਪੁੱਤਰ ਸੀ ਜਿਸ ਦਾ ਨਾਮ ਸੀਗਾ ਆਲਮ, ਜਿਹਨੂੰ ਕਿ ਇੱਕ ਆੜੀ ਮਿਲ ਗਿਆ ਸੀ। ਉਹ ਕਦੀ ਰੁੱਖ ਦੇ ਉੱਤੇ ਚੜ੍ਹ ਜਾਂਦਾ ਸੀ ਤੇ ਕਦੇ ਉਹਦੀਆਂ ਟਹਿਣੀਆਂ ਨਾਲ ਝੂਲਦਾ ਹੋਇਆ ਖੇਡਦਾ ਰਹਿੰਦਾ ਸੀ। ਤੇ ਇਸੇ ਲਈ ਭੀਖੂ ਤੇ ਉਸਦੇ ਪਰਿਵਾਰ ਕੋਲੇ ਇੱਕ ਰਹਿਣ ਦਾ ਟਿਕਾਣਾ ਮਿਲ ਗਿਆ ਸੀ। ਤੇ ਅਗਲੇ ਦਿਨ ਕੀ ਹੁੰਦਾ ਹੈ ਕਿ ਜਿਹੜਾ ਭੀਖੂ ਉੱਠਦਾ ਹੈ ਤੇ ਰੁੱਖ ਦੀਆਂ ਟਾਹਣੀਆਂ ਨੂੰ ਤੋੜ ਲੈਂਦਾ ਹੈ, ਉਹਨਾਂ ਤੋਂ ਤੋੜ ਕੇ ਢਾਰਾ ਜਿਹੜਾ ਛੱਤਣਾ ਸ਼ੁਰੂ ਕਰ ਦਿੰਦਾ ਹੈ। ਤਾਂ ਭੀਖੂ ਦੀ ਪਤਨੀ ਇਹ ਚੀਜ਼ਾਂ ਦੇਖ ਕੇ ਉਦਾਸ ਹੋ ਜਾਂਦੀ ਹੈ ਤੇ ਉਹ ਕਹਿੰਦੀ ਹੈ ਕਿ ਇਸੇ ਰੁੱਖ ਨੇ ਤਾਂ ਉਹਨਾਂ ਦੀ ਜਾਨ ਬਚਾਈ ਹੈ ਤੇ ਉਸ ਨੂੰ ਇਸ ਦੀਆਂ ਟਹਿਣੀਆਂ ਨੂੰ ਨਹੀਂ ਸੀ ਤੋੜਨਾ ਚਾਹੀਦਾ। ਪਰ ਫਿਰ ਇੱਕ ਦਿਨ ਕੀ ਹੁੰਦਾ ਹੈ ਕਿ ਭੀਖੂ ਨੇ ਉਸੇ ਰੁੱਖ ਦੇ ਕੁਝ ਹੋਰ ਟਾਹਣੇ ਤੋੜ ਕੇ ਮੰਜਾ ਪੀੜ੍ਹਾ ਬਣਾਉਣਾ ਸ਼ੁਰੂ ਕਰ ਦਿੱਤਾ। ਤਾਂ ਇਹ ਦੇਖ ਕੇ ਉਸਦੀ ਪਤਨੀ ਨੂੰ ਬਹੁਤ ਜ਼ਿਆਦਾ ਮਨ ਉਦਾਸ ਹੁੰਦਾ ਹੈ ਤੇ ਉਹ ਕਹਿੰਦੀ ਹੈ ਕਿ ਇਹ ਰੁੱਖ ਨੇ ਤਾਂ ਉਹਨਾਂ ਨੂੰ ਇੰਨੀ ਸੋਹਣੀ ਛਾਂ ਦਿੱਤੀ ਸੀ ਕਿ ਤੁਸੀਂ ਇਹਨਾਂ ਦੀਆਂ ਟਹਿਣੀਆਂ ਨੂੰ ਕਿਉਂ ਵੱਢ ਰਹੇ ਹੋ, ਤੇ ਇਸ ਰੁੱਖ ਦੇ ਜਿਹੜੇ ਫਲ ਨੇ ਉਹ ਇੰਨੇ ਮਿੱਠੇ ਹੁੰਦੇ ਨੇ। ਪਰ ਭੀਖੂ ਇਹਨਾਂ ਸਭ ਗੱਲਾਂ ਦੀ ਪਰਵਾਹ ਨਹੀਂ ਕਰਦਾ। ਤਾਂ ਹੌਲੀ ਹੌਲੀ ਉਹਨਾਂ ਦੀਆਂ ਜਿਹੜੀਆਂ ਰੋਜ਼ ਦੀਆਂ ਲੋੜਾਂ ਨੇ ਉਹ ਵੱਧਦੀਆਂ ਜਾਂਦੀਆਂ ਨੇ ਤੇ ਉਹਨਾਂ ਲੋੜਾਂ ਦੀ ਪੂਰਤੀ ਕਰਨ ਲਈ ਰੁੱਖ ਹੌਲੀ ਹੌਲੀ ਮੁੱਕਦਾ ਜਾਂਦਾ ਹੈ। ਇੱਕ ਦਿਨ ਆਖਰ ਕੀ ਹੁੰਦਾ ਹੈ ਕਿ ਉਹਨਾਂ ਦੇ ਸਹੂਲਤਾਂ ਭਰੇ ਵਿਹੜੇ ਵਿੱਚ ਉਸ ਰੁੱਖ ਦਾ ਇੱਕ ਝੁੰਡ ਜਿਹਾ ਤਣਾ ਹੀ ਖੜ੍ਹਾ ਰਹਿ ਜਾਂਦਾ ਹੈ। ਭੀਖੂ ਨੇ ਇੱਕ ਦਿਨ ਦੂਰ ਅੰਦੇਸ਼ੀ ਨਾਲ ਕਿਹਾ, ਦੂਰ ਦੀ ਸੋਚਦੇ ਹੋਏ ਕਿਹਾ ਕਿ ਇਸ ਤਣੇ ਨੂੰ ਉਹ ਕਿਸੇ ਵੱਡੇ ਕੰਮ ਲਈ ਵਰਤਣਗੇ, ਕਿਉਂਕਿ ਉਹਨਾਂ ਦਾ ਜਿਹੜਾ ਪੁੱਤਰ ਆਲਮ ਉਹ ਵੀ ਵੱਡਾ ਹੋ ਰਿਹਾ ਹੈ ਤੇ ਇਹ ਤਣਾ ਅੱਗੋਂ ਉਹਨਾਂ ਦੇ ਕਿਸੇ ਟੱਬਰ ਦੇ ਕੰਮ ਆ ਜਾਵੇਗਾ। ਇੱਕ ਦਿਨ ਲੂਆਂ ਵਗ ਰਹੀਆਂ ਸਨ ਤੇ ਉੱਥੋਂ ਦੀ ਇੱਕ ਫਕੀਰ ਲੰਘਦਾ ਹੈ। ਤਾਂ ਉਹ ਢਾਰੇ ਦੇ ਸੋਕ ਵਿੱਚ ਬੈਠ ਕੇ ਉਹ ਪਾਣੀ ਪੀਂਦਾ ਹੈ ਤੇ ਪੁੱਛਦਾ ਹੈ ਕਿ ਰੱਬ ਨੇ ਉਹਨਾਂ ਨੂੰ ਕਦੀ ਕੋਈ ਰੁੱਖ ਨਹੀਂ ਦਿੱਤਾ? ਤਾਂ ਭਿੱਖੂ ਉਸਨੂੰ ਦੱਸਦਾ ਹੈ ਕਿ ਇੱਕ ਰੁੱਖ ਹੈ, ਪਰ ਗੁੰਡ ਮੁੰਡ ਜਿਹਾ ਹੀ ਹੈ, ਕਿਉਂਕਿ ਉਹਨਾਂ ਨੇ ਉਸ ਨੂੰ ਇੱਕ ਵਾਰੀ ਵੱਢ ਲਿਆ ਤੇ ਮਗਰੋਂ ਉਹ ਕਦੀ ਦੁਬਾਰਾ ਪੁੰਗਰਿਆ ਹੀ ਨਹੀਂ। ਤਾਂ ਫਕੀਰ ਇਹ ਗੱਲ ਸੁਣ ਕੇ ਕਾਫੀ ਜ਼ਿਆਦਾ ਉਦਾਸ ਹੋ ਜਾਂਦਾ ਹੈ। ਤਾਂ ਉਹ ਕਹਿੰਦਾ ਹੈ ਕਿ ਉਹਨਾਂ ਨੇ ਹਮੇਸ਼ਾ ਰੁੱਖ ਕੱਟੇ ਹੀ ਕਿਉਂ ਹਨ, ਪਰ ਲਾਏ ਕਿਉਂ ਨਹੀਂ? ਕਿਉਂਕਿ ਉਹ ਸੋਚਦਾ ਹੈ ਕਿ ਇਸ ਦੁਨੀਆ ਵਿੱਚ ਹਰਿਆਵਲ ਦੇ ਬੀਜ ਮੁੱਕ ਗਏ ਹਨ, ਇਸੇ ਲਈ ਜਿਹੜੇ ਲੋਕ ਨੇ ਉਹ ਰੁੱਖ ਲਗਾਉਂਦੇ ਨਹੀਂ, ਸਗੋਂ ਵੱਢਦੇ ਜਾਂਦੇ ਨੇ। ਪਰ ਫਕੀਰ ਦੀ ਜਿਹੜੀ ਗੱਲ ਸੁਣ ਕੇ ਭੀਖੂ ਨੂੰ ਇਸ ਗੱਲ ਦਾ ਕੋਈ ਵੀ ਜਵਾਬ ਨਹੀਂ ਸੁੱਝਦਾ। ਤਾਂ ਫਕੀਰ ਅੱਖਾਂ ਬੰਦ ਕਰ ਲੈਂਦਾ ਹੈ ਤੇ ਫਿਰ ਖੋਲ੍ਹ ਕੇ ਇੱਕ ਬਹੁਤ ਹੀ ਉਦਾਸ ਭਰੀ ਆਵਾਜ਼ ਵਿੱਚ ਕਹਿੰਦਾ ਹੈ ਕਿ ਇਸੇ ਕਾਰਨ ਹੀ ਤਾਂ ਇਸ ਘਰ ਉੱਤੇ ਉਜਾੜੇ ਦਾ ਪਰਛਾਵਾਂ ਹੈ, ਕਿਉਂਕਿ ਉਹਨਾਂ ਨੇ ਇਸ ਘਰ ਵਿੱਚ ਕੋਈ ਰੁੱਖ ਹੀ ਨਹੀਂ ਲਗਾਇਆ ਹੋਇਆ ਤੇ ਜਿਹੜਾ ਰੁੱਖ ਹੈਗਾ ਵੀ ਸੀ ਉਹ ਵੀ ਉਹਨਾਂ ਨੇ ਵੱਢ ਲਿਆ ਤੇ ਉਹ ਸੁੱਕ ਗਿਆ। ਤਾਂ ਇਹ ਗੱਲ ਸੁਣ ਕੇ ਉਹਨਾਂ ਦੇ ਘਰ ਦੇ ਜਿਹੜੇ ਸਾਰੇ ਜੀਅ ਨੇ ਉਹ ਬੇਚੈਨ ਹੋ ਜਾਂਦੇ ਨੇ ਕਿ ਫਕੀਰ ਨੇ ਇਹ ਕੀ ਕਹਿ ਦਿੱਤਾ। ਪਰ ਫਕੀਰ ਨੇ ਉਹਨਾਂ ਦੇ ਮਨ ਵਿੱਚ ਹਰਿਆਵਲ ਦੇ ਬੀਜ ਖਿਲਾਰ ਦਿੱਤੇ ਸਨ, ਜੋ ਕਿ ਪੁੰਗਰ ਪਏ ਸਨ। ਤੇ ਫਕੀਰ ਦੇ ਜਾਣ ਪਿੱਛੋਂ ਉਹ ਸਾਰੇ ਬੇਵੱਸ ਜਿਹੇ ਬੈਠੇ ਸਨ ਤੇ ਸੋਚ ਰਹੇ ਸਨ ਕਿ ਫਕੀਰ ਨੇ ਸਾਡੇ ਘਰ ਵਿੱਚ ਉਜਾੜ ਦਾ ਵਾਸਾ ਦੱਸਿਆ ਹੈ। ਤੇ ਆਲਮ ਨੇ ਵੀ ਸ਼ਰਮਸਾਰ ਹੋ ਕੇ ਆਪਣੇ ਬਾਪੂ ਨੂੰ ਕਹਿੰਦਾ ਹੈ ਕਿ ਉਹ ਰੁੱਖ ਵੱਢਣ ਵਾਲਾ ਕਿਉਂ ਬਣਿਆ ਹੈ, ਰੁੱਖ ਉਗਾਉਣ ਵਾਲਾ ਕਿਉਂ ਨਹੀਂ ਬਣਿਆ? ਤਾਂ ਸ਼ਰਮਸਾਰ ਹੁੰਦੇ ਹੋਏ ਭੀਖੂ ਨੇ ਕਿਹਾ ਕਿ ਉਸਦੇ ਵੱਡੇ ਵਡੇਰੇ ਵੀ ਇਸੇ ਤਰ੍ਹਾਂ ਹੀ ਕਰਦੇ ਸਨ, ਉਹ ਰੁੱਖ ਨੂੰ ਵੱਢਦੇ ਸਨ। ਤਾਂ ਉਹਨਾਂ ਨੂੰ ਦੇਖ ਕੇ ਉਸਨੇ ਵੀ ਇਹੀ ਸਮਝਿਆ ਸੀ ਕਿ ਸ਼ਾਇਦ ਇਸੇ ਤਰ੍ਹਾਂ ਹੀ ਰੁੱਖਾਂ ਨੂੰ ਵੱਢੀਦਾ ਹੈ। ਤਾਂ ਇਹ ਸੁਣ ਕੇ ਆਲਮ ਕਹਿੰਦਾ ਹੈ ਕਿ ਹੁਣ ਉਹ ਵੱਡਾ ਹੋ ਗਿਆ ਹੈ ਤੇ ਉਹ ਬਣੇਗਾ ਰੁੱਖ ਉਗਾਉਣ ਵਾਲਾ, ਤੇ ਉਹ ਤਿੱਖੀ ਤੇਜ਼ ਧੁੱਪ ਵਿੱਚ ਹੀ ਹਰਿਆਵਲ ਦੇ ਬੀਜ ਲੱਭਣ ਤੁਰ ਪੈਂਦਾ ਹੈ। ਜਦ ਉਹ ਹਰਿਆਵਲ ਦੇ ਬੀਜ ਲੱਭਣ ਤੁਰ ਪੈਂਦਾ ਹੈ ਤੇ ਅਖੀਰ ਤੇ ਉਸਨੂੰ ਹਰਿਆਵਲ ਦੇ ਜਿਹੜੇ ਬੀਜ ਨੇ ਉਹ ਲੱਭ ਜਾਂਦੇ ਨੇ। ਤਾਂ ਹੁਣ ਆਲਮ ਜਿੱਧਰੇ ਵੀ ਜਾਂਦਾ ਸੀ ਤੇ ਰੁੱਖ ਲਗਾਉਂਦਾ ਸੀ, ਉਹ ਇਸ ਤਰ੍ਹਾਂ ਰੁੱਖ ਲਗਾਉਂਦਾ ਸੀ ਜਿਸ ਤਰ੍ਹਾਂ ਉਦਾਸ ਮਨ ਵਿੱਚ ਖੁਸ਼ੀ ਬੀਜੀ ਜਾਂਦੀ ਹੈ। ਸੋ ਇਹ ਸੀ ਅੱਜ ਦੀ ਆਪਣੀ ਇੱਕ ਨਿੱਕੀ ਜਿਹੀ ਕਹਾਣੀ। ਉਮੀਦ ਕਰਦੇ ਹਾਂ ਤੁਸੀਂ ਇਸ ਕਹਾਣੀ ਤੋਂ ਬਹੁਤ ਕੁਝ ਸਿੱਖਿਆ ਹੋਵੇਗਾ ਤੇ ਇਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਵੀ ਤੁਸੀਂ ਜ਼ਰੂਰ ਅਪਲਾਈ ਕਰੋਗੇ। ਧੰਨਵਾਦ ਸਾਰਿਆਂ ਦਾ। ਅਗਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਕੇ ਜਾਇਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।